ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਗੀਚੇ ਭਾਜੀ ਉਹਨਾਂ ਕੋਲ ਆਪਾਂ ਅੱਜ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਪੰਜ ਤੁਹਾਨੂੰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ।
ਵੇਖ ਲਿਆ ਹਰਪ੍ਰੀਤ ਭਾਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ?
ਚਲੋ ਵਧੀਆ, ਠੀਕ ਠਾਕ ਚਾਹੀਦਾ ਜੇ।
ਹਾਂਜੀ ਹਾਂਜੀ।
ਅੱਜ ਲਾਤੀ ਰੌਣਕ ਫਿਰ ਪੂਰੀ।
ਅੱਜ ਨਾ ਵੀਰ ਜੀ ਫਿਰ ਲਾਉਣੀ ਪੈਣੀ ਸੀ, ਬੜੀ ਭੱਜ ਨੱਠ ਕਰ ਕੇ ਤੇ ਵੀਰਾਂ ਦੇ ਫੋਨ ਆਏ ਉਦੋਂ ਬੜੇ, ਵੀਰ ਜੀ ਕੋਈ ਗਾਂ ਕੋਈ ਨਹੀਂ ਐਰਕੀ ਪਾਈ।
ਅੱਛਾ,
ਮੈਂ ਚੱਲ ਐਰਕੀ ਗਾਵਾਂ ਕਰ ਦਿੰਦੇ ਵੱਧ।
ਠੀਕ ਆ, ਚਲੋ
ਹਾਂਜੀ, ਆ ਹੁਣੇ ਅਜੇ ਤਿੰਨ ਚਾਰ ਗਾਵਾਂ ਤੇ ਹੁਣੇ ਲੱਥੀਆਂ ਹੀ ਆ।
ਠੀਕ ਆ,
ਉਹ ਮੈਂ ਵੀ ਜਿਹੜੀ ਆ ਹੁਣੇ ਆਈ ਆ, ਸੂਈ ਆ ਇੱਕ ਮੈਂ।
ਠੀਕ ਆ। ਤੇ ਚਲੋ ਨਾਮ ਦੱਸ ਦੇ ਕਰੀ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
ਪਚਾਨਵੇਂ ਨੌ ਤੇਈ ਚੌਂਹਠ ਦੋ ਸੌ ਨੌ ਜੀ।
ਠੀਕ ਆ।
ਹਾਂਜੀ
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇੱਧਰੋਂ ਹੀ ਆਪਾਂ ਕਰ ਲਈ।
ਹਾਂਜੀ ਹਾਂਜੀ। ਬਹੁਤ ਚੰਗੀ ਵੱਛੀ ਹਰਪ੍ਰੀਤ ਭਾਈ, ਥਣ ਵੇਖੋ ਵੱਛੀ।
ਥਣ ਦੇਖ ਸਕਦੇ, ਕਾਫੀ ਕਮਾਲ ਦਾ ਜਿਹੜਾ ਇਹਦੇ ਕੋਲ।
ਇਹ ਹੋਰ ਬੜੀਆਂ ਸੀਲੀਆਂ ਹਰਪ੍ਰੀਤ ਭਾਜੀ ਇਹਦੀਆਂ ਜਿਹੜੀਆਂ ਨਾ, ਇਹਦੇ ਵਰਗੀ ਸੀਲੀ ਨਹੀਂ ਕਿਸੇ ਗਾਂ ਦੀ ਉਹਨੇ।
ਠੀਕ ਆ, ਆ ਦੇਖ ਸਕਦੇ।
ਇਹ ਵੇਖੋ ਥਣ।
ਠੀਕ ਹੈ ਜੀ।
ਹਾਂਜੀ, ਹਜੇ ਗੂੰਦ ਆਉਂਦੀ ਹਰਪ੍ਰੀਤ ਭਾਜੀ ਇਹਦੇ ਭਾਜੀ, ਹਜੇ ਦਿਨ ਬਾਰਾਂ ਜੇ, ਵੀਹ ਕਿਲੋ ਦੁੱਧ ਦੀ ਆਪਣੀ ਫੁੱਲ ਗਰੰਟੀ।
ਕਿੰਨਾ ਕੁ ਲੈ ਜੂ ਟਾਈਮ ਅਜੇ? ਅੱਛਾ
ਕੋਈ ਵੀਰ ਭਰਾ ਸੌਦਾ ਕਰ ਲੇ, ਸੌਦਾ ਕਰਕੇ ਸਾਈ ਦਸ ਹਜ਼ਾਰ ਪਾ ਦੇ, ਵੀਹ ਕਿਲੋ ਚਵਾ ਕੇ ਵੱਛੀ ਦਾ ਦੁੱਧ ਦਵਾਂਗੇ।
ਅੱਛਾ ਅੱਛਾ,
ਹਾਂਜੀ, ਮੇਰਾ ਮੁੰਡਾ ਸੱਜਣ ਹੈ, ਉਹਦੇ ਮਾਮੇ ਕੋ ਵੱਛੀ ਆਈ ਆ, ਭਰਾ ਹੀ ਆਪਣਾ, ਚੋਈ ਚਵਾਈ ਵੱਛੀ ਆ, ਕਿਉਂਕਿ ਮੇਰੇ ਕੋਲ ਹੀ ਗਈ।
ਠੀਕ ਆ, ਠੀਕ ਹੈ ਜੀ।
ਹਾਂਜੀ, ਤੋਰ ਦਿੰਦੇ ਭਾਜੀ।
ਤੋਰੋ ਹਾਂ ਫਿਰ ਇਹਨੂੰ। ਬਾਕੀ ਜਿੰਨੀ ਵੀ ਹੈਗੀ ਆ ਸਾਫ ਸੁਥਰੀ ਆ, ਦਰਮਿਆਨਾ ਹੀ ਕੱਦ ਆ ਤੇ ਥੱਲੇ ਵੀ ਚੰਗੀ ਤਿਆਰ ਹੋਣੀ ਆ। ਜਰਸੀ ਕ੍ਰੋਸ ਆ, ਜਰਸੀਆਂ ਵਰਗਾ ਹੀ ਇਹਦਾ ਕੱਦ ਆ।
ਥੱਲੇ ਹੁਣ ਥਾਨ ਬੰਨ ਦਿੰਦੇ ਹਰਪ੍ਰੀਤ ਭਾਜੀ,
ਬਾਕੀ ਪੂਰੀ ਤਿਆਰ ਹੋਣੀ ਆ ਥੱਲੇ, ਜੇ ਦਸ ਬਾਰਾਂ ਦਿਨ ਖੜਦੀ ਆ ਸੂਣ ਚ।
ਪੂਰੀ ਬਣਦੀ ਹੁੰਦੀ ਹਰਪ੍ਰੀਤ ਭਾਜੀ, ਕੋਈ ਕਮੀ ਨਹੀਂ ਵੱਛੀ ਚਾਹੀਦੀ।
ਠੀਕ ਹੈ ਜੀ।
ਹਾਂਜੀ, ਮੁੱਲ ਹਰਪ੍ਰੀਤ ਭਾਜੀ ਇਹਦਾ ਪੰਤਾਲੀ ਜੇ, ਤੇ ਮਾਨ ਤੁਸੀਂ ਕਰਨਾ ਹੁਣ ਸਾਰਾ, ਤੁਸੀਂ ਕਰਨਾ ਜਿੰਨਾ ਹੈਗਾ,
ਤੇ ਇਹਦਾ ਮੁੱਲ? ਅੱਛਾ, ਕਿੰਨਾ ਕਰ ਦਈਏ? ਤਿੰਨ ਹਜ਼ਾਰ ਕਰ ਦਈਏ?
ਤਿੰਨ ਹੀ ਕਰ ਦੋ, ਵੇਖ ਲਓ।
ਬਤਾਲੀ ਹਜ਼ਾਰ ਦੀ ਦੇ ਦਈਏ ਕਿ ਪੂਰੇ ਚਾਲੀ ਦੀ ਕਰ ਦਈਏ ਫਿਰ?
ਹਾਂਜੀ, ਹਜ਼ਾਰ ਹੋਰ ਛੱਡ ਦਿਓ। ਚਲੋ ਵੇਖ ਲਓ ਭਾਜੀ, ਬਾਕੀ ਵਹਿੜ ਬੜੀ ਚੰਗੀ ਹੈ।
ਠੀਕ ਹੈ ਜੀ,
ਹਾਂਜੀ ਹਾਂਜੀ। ਬਾਕੀ ਹਜੇ ਨਾ ਵੀਰ ਕੋਈ ਹਿਸਾਬ ਲਾਵੇ, ਇਹ ਦਸਾਂ ਦਿਨਾਂ ਨੂੰ ਇਸ ਤਰ੍ਹਾਂ ਵੱਛੀ ਨਾ ਬਣੇ ਤੇ ਆਪਣੀ ਗਰੰਟੀ ਹੈ, ਫੁੱਲ ਗਰੰਟੀ ਵੱਛੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਦੂਸਰੇ ਨੰਬਰ ਤੇ।
ਹਾਂਜੀ।
ਇਹ ਸੂਈ ਸਵਾਈ ਜੇ?
ਨਹੀਂ, ਇਹ ਵੀ ਭਾਜੀ ਇਹ ਦਿਨ ਕੱਢਦੀ ਬਾਰਾਂ।
ਅੱਛਾ, ਇਹ ਗੱਭਣ ਆ ਜੇ,
ਹਾਂਜੀ, ਇਹ ਵੀ ਉਹੀ ਚੀਜ਼ ਹੈ।
ਚੰਗੀ ਤਿਆਰ ਹੁੰਦੀ ਕਿ ਇਹ ਵੀ।
ਹਾਂਜੀ, ਆ ਵੇਖੋ ਹਰਪ੍ਰੀਤ ਭਾਜੀ, ਇਹ ਵੀ ਮਾਲ ਸਾਰਾ ਹੀ ਬਰਫ ਕਰ ਕੀ ਲਿਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹੂੰ ਇਹ ਵੀ ਭਾਈ ਸਤਾਰਾਂ ਅਠਾਰਾਂ ਕਿਲੋ ਵਾਲੀ, ਪਿਛਲੇ ਸੂਏ ਪੰਦਰਾਂ ਤੋਂ ਪਲੱਸ ਹੀ ਦਿੱਤਾ ਵੱਛੀ ਨੇ ਦੁੱਧ।
ਠੀਕ ਆ, ਤੋਰੋ ਹਾਂ ਫਿਰ ਇਹਨੂੰ ਵੀ।
ਹਾਂਜੀ, ਤੋਰ ਦਿੰਦੇ ਭਾਈ।
ਬਾਕੀ ਅੱਜ ਮਾਲ ਸਾਰਾ ਹੀ ਗਰਮੀਆਂ ਵਾਲਾ ਵਾ।
ਹਾਂਜੀ ਹਾਂਜੀ, ਗਰਮੀਆਂ ਵਾਲਾ ਸਾਰਾ ਹੀ ਮਾਲ ਜੀ। ਓਏ ਬਾਹਰ ਚੇਂਜ ਹੋ ਗਈ, ਦੁਕਾਨਾਂ ਵਾਲੇ ਨਹੀਂ ਕਹਿੰਦੇ ਹੁੰਦੇ।
ਠੀਕ ਆ, ਜਿਸ ਤਰ੍ਹਾਂ ਕੱਪੜਾ ਬਦਲ ਜਾਂਦਾ।
ਹਾਂਜੀ ਹਾਂਜੀ। ਹੁਣ ਸਿਆਲ ਵਾਲਾ ਮਾਲ ਮੁੱਕ ਗਿਆ, ਗਰਮੀਆਂ ਵਾਲਾ ਸ਼ੁਰੂ ਹੋ ਗਿਆ।
ਠੀਕ ਆ,
ਬ੍ਰਾਂਡ ਚੇਂਜ ਆ ਸਾਰੇ।
ਬਾਕੀ ਬੂਥੀ ਬਾਥੀ ਵੇਖੋ ਹਰਪ੍ਰੀਤ ਭਾਜੀ।
ਠੀਕ ਹੈ ਜੀ। ਬਾਕੀ ਕੱਦ ਇਹਦਾ ਵੀ ਓਡਾ ਕੀ ਆ ਜਿੱਡੀ ਕਿ ਪਹਿਲੀ ਦਾ ਸੀ। ਇਹ ਹੈ ਕਿ ਸਾਂਭੀ ਸੁੰਭੀ ਚੰਗੀ ਹੈ, ਗੁੰਦਵਾ ਸਰੀਰ ਹੈ ਪੂਰਾ ਇਹਦਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀ ਭਾਜੀ ਸੇਮ ਹੀ ਜੇ, ਚਾਲੀ ਦੀ ਇਹ ਕੋਈ ਲੈ ਜੇ, ਚਾਲੀ ਦੀ ਉਹ ਲੈ ਜੇ।
ਅੱਛਾ, ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਆਹ ਵੱਛੀ ਸੂਈ ਜੇ ਕੱਲ ਦੀ, ਵੇਖੋ ਤੂਫਾਨ ਹੀ ਬੱਧਾ ਹਰਪ੍ਰੀਤ ਭਾਜੀ।
ਹੁਣ ਇੱਕ ਅੱਗੇ ਇੱਕ ਆ। ਠੀਕ ਹੈ, ਇਹ ਸੂਈ ਸਵਾਈ ਆ ਜਿਹੜੀ ਅਜੇ ਆ ਦੇਖ ਸਕਦੇ ਜਿਹਨੇ ਪੂਰੇ ਪੂਰੇ ਬਰਾਬਰ ਨਹੀਂ ਕੀਤੇ।
ਇਹ ਸੂਈ ਸਵਾਈ ਮੈਂ ਤੁਹਾਨੂੰ ਖੋਲ ਕੇ ਵਿਖਾਉਣਾ ਵੱਛੀ। ਨਹੀਂ,
ਸੂਆ ਕਿੰਨਵਾਂ ਸੂਈ ਚ ਵੀਰ ਜੀ?
ਇਹ ਵੀਰ ਜੀ ਪਹਿਲਾ ਹੀ ਸੂਆ ਸੂਈ ਜੇ ਤੇ ਚਾਰ ਦੰਦ ਜੇ ਮੂੰਹ।
ਜਰਸੀ ਆ ਜਿਹੜੀ, ਤੇ ਥੱਲਿਓਂ ਦੇਖ ਸਕਦੇ ਜੇ ਚੰਗੀ ਕਮਾਲ ਦੀ।
ਹਰਪ੍ਰੀਤ ਭਾਜੀ ਚਾਰ ਦੰਦ ਆ।
ਚੈੱਕ ਕੀਤੇ ਤੁਸੀਂ ਦੰਦ?
ਹਾਂ, ਮੈਂ ਵਿਖਾਉਣਾ ਤੁਹਾਨੂੰ। ਆ ਵੇਖੋ ਹਰਪ੍ਰੀਤ ਭਾਜੀ।
ਦੰਦ ਆਹ ਦੇਖ ਸਕਦੇ ਜੇ, ਛਿੱਗੀ ਦਾ ਜੇ ਬਰਾਬਰ ਕਰਨ ਦੀ ਆ ਤੇ ਸਾਈਡ ਵਾਲੇ ਜੇ ਉਤਰਾ ਹੀ ਖਲੋਤੇ ਆ, ਛਿੱਗੀ ਗਿਣ ਲੈ ਭਾਵੇਂ ਕੋਈ।
ਹਾਂਜੀ, ਬਾਕੀ ਠੰਡੀ ਸੀ ਹਰਪ੍ਰੀਤ ਭਾਜੀ ਬੜੀ
ਬਾਕੀ ਥੱਲਿਓਂ ਬੜੀ ਕਮਾਲ ਦੀ ਤਿਆਰ ਹੋਈ ਆ, ਗਾਂ ਨੂੰ ਵੀ ਚੰਗੀ ਤਿਆਰ ਹੋਈ ਆ ਤੇ ਪਛਾਣ ਨੂੰ ਵੀ ਚੰਗੀ ਤਿਆਰ ਹੋਈ ਆ। ਤੇ ਥਣ ਵੀ ਇਹਦੇ ਆਪਾਂ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਅਜੇ ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਵਾ।
ਭਲਾ ਐਡਾ ਐਡਾ ਥਣ ਹਰਪ੍ਰੀਤ ਭਾਜੀ ਉਦਾਂ।
ਠੀਕ ਹੈ ਜੀ।
ਇਹ ਵੀ ਭਲਾ ਭਲਾ ਪਈਆਂ ਵੱਛੀਆਂ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਭਾਜੀ ਮੇਰੇ ਹਿਸਾਬ ਨਾਲ ਜਿੰਨੀ ਤੇ ਸਟਾਰਟਿੰਗ ਆ ਵੱਛੀ ਭਾਵੇਂ ਵੀਹ ਕਿਲੋ ਦੇ ਦੇ, ਅਠਾਰਾਂ ਕਿਲੋ ਤੇ ਆਰਾਮ ਨਾਲ ਵੱਛੀ ਦੁੱਧ ਦੇ ਦੂਗੀ ਨਾ।
ਠੀਕ ਆ। ਤੇ ਮੁੱਲ?
ਅਜੇ ਇਹ ਤੇ ਸਾਰੀ ਸਾਫ਼ ਨਹੀਂ ਕੀਤੀ ਤੇ ਮੇਰੇ ਹਿਸਾਬ ਤੇਰਾਂ ਚੌਦਾਂ ਕਿਲੋ ਬੋਲਾ ਹੋਊਗਾ ਇਹਦੇ ਥੱਲੇ।
ਠੀਕ ਆ। ਠੀਕ ਆ।
ਹਾਂਜੀ, ਮੁੱਲ ਇਹਦਾ ਭਾਜੀ ਪੰਤਾਲੀ ਜੇ।
ਤੇ ਮੁੱਲ? ਅੱਛਾ, ਤੇ ਕਿੰਨੇ ਦੀ ਦੇ ਦਈਏ?
ਹਾਂਜੀ, ਬਤਾਲੀ ਦੀ।
ਬਤਾਲੀ ਹਜ਼ਾਰ ਦੀ।
ਹਾਂਜੀ, ਚਾਲੀ ਦੀ ਕਰ ਦਈਏ ਨਾ,
ਕਿ ਵੀ ਚਾਲੀ ਦੀ ਜਾਂਦੀ ਆ ਫਿਰ? ਅੱਜ ਚਾਲੀ ਚਾਲੀ ਚੱਲਣ ਦਾ ਫਿਰ।
ਚਾਲੀ ਚਾਲੀ ਕਰ ਦੋ, ਕੋਈ ਗੱਲ ਨਹੀਂ ਭਾਜੀ।
ਠੀਕ ਹੈ ਜੀ।
ਹਾਂਜੀ, ਇੱਕ ਹੋਰ ਪੀਸ ਵੇਖੋ ਹਰਪ੍ਰੀਤ ਭਾਜੀ ਹੈ, ਇਹ ਵੀ ਬੜੀ ਠੰਡੀ ਸੀਲ ਆ।
ਇਹ ਵੀ ਗੱਭਣ ਆ। ਠੀਕ ਹੈ ਵੀ ਸਾਹੀਵਾਲ ਕ੍ਰੋਸ ਚ ਹੈ ਜਿਹੜੀ।
ਵੇਖੋ ਭਾਜੀ, ਜਿਸ ਤਰ੍ਹਾਂ ਮਰਜ਼ੀ ਥੱਲੇ ਭਾਵੇਂ ਬੈਠੇ ਰਹੋ।
ਠੀਕ ਹੈ ਜੀ।
ਹਾਂਜੀ, ਬਹੁਤ ਠੰਡੀ ਸੀਲ ਵੱਛੀ।
ਇਹ ਕਿੰਨਾ ਕੁ ਲੈ ਜੂ ਟਾਈਮ ਜੇ?
ਇਹਦੇ ਭਾਜੀ ਹਜੇ ਵੀਹ ਦਿਨ ਹੈਗੇ ਜੀ।
ਠੀਕ ਹੈ, ਖੋਲੋ ਫਿਰ ਇਹਨਾਂ ਨੂੰ। ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ ਹੈ, ਸਾਂਭੀ ਸੁੰਭੀ ਚੰਗੀ ਆ, ਕੱਦ ਕਾਠ ਪੱਖੋਂ ਵੀ ਚੰਗੀ ਆ। ਕੱਦ ਆਹ ਵਾਲੀ ਜਰਸੀ ਦਾ ਵੀ ਚੰਗਾ ਵਾ ਤੇ ਤੇ ਸਾਹੀਵਾਲ ਚ ਆ ਜਿਹੜੀ, ਸਾਹੀਵਾਲ ਜਰਸੀ ਕ੍ਰੋਸ ਚ ਤੇ ਹੈਗੀ ਠੰਡੀ ਧੀਰੀ ਆ ਪੂਰੀ।
ਇਹ ਸਾਹੀਵਾਲ ਜੇ ਹਰਪ੍ਰੀਤ ਭਾਜੀ, ਦੂਜਾ ਸੂਆ ਜੀ ਐਤਕੀ ਦਾ, ਦੂਜਾ ਸੂਆ ਹਰਪ੍ਰੀਤ ਭਾਜੀ ਇਹਦਾ
ਤੇ ਦੂਸਰਾ ਸੂਆ ਇਹਨੇ ਸੂਣਾ ਹੈ।
ਬਾਰਾਂ ਕਿਲੋ ਦੁੱਧ ਦਿੱਤਾ ਵੱਛੀ ਨੇ।
ਐਰ ਕੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ?
ਦੁੱਧ ਭਾਜੀ ਘਰ ਵਾਲਿਆਂ ਨੇ ਪਤਾ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ। ਵੇਖੋ ਐਡੀ ਠੰਡੀ ਨਹੀਂ ਮਿਲਦੀ ਸਾਹੀਵਾਲ ਨਹੀਂ ਤੇ।
ਠੀਕ ਹੈ ਜੀ।
ਹਾਂਜੀ,
ਠੰਡੀ ਧੀਰੀ ਆ ਜਿਹੜੀ।
ਦੁੱਧ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਦੇਈ ਜੂ।
ਤੇ ਇਹਦਾ ਮੁੱਲ?
ਇਹਦਾ ਮੁੱਲ ਭਾਜੀ ਪੈਂਤੀ ਹਜ਼ਾਰ ਜੀ।
ਅੱਛਾ, ਛੱਡ ਦਈਏ ਵਿੱਚੋਂ ਕਿੱਦਾਂ ਹਜ਼ਾਰ ਦੋ ਹਜ਼ਾਰ ਹੋਰ?
ਹਾਂਜੀ, ਆਪ ਹੀ ਛਡਾ ਲਓ ਜਿੰਨੇ ਛਡਾਉਣੇ।
ਤੇਤੀ ਹਜ਼ਾਰ ਦੀ ਦੇ ਦਈਏ ਫਿਰ?
ਬੱਤੀ ਦੀ ਹੋਈ।
ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਹੁਣ ਇੱਕ ਹੋਰ ਜਰਸੀ ਆ ਗਈ ਆਪਣੇ ਕੋਲ,
ਇਹ ਵੀ ਖੋਲ ਕੇ ਵਿਖਾਉਣਾ ਤੁਹਾਨੂੰ ਭਾਈ।
ਤੋਰ ਦੇ ਵੀ।
ਇਹ ਵੀ ਪਹਿਲਾ ਸੂਆ ਜੇ ਤੇ ਬਾਰਾਂ ਕਿਲੋ ਦੁੱਧ ਜੇ ਥੱਲੇ।
ਅੱਛਾ, ਸੂਈ ਸਵਾਈ ਹੈ।
ਇਹ ਵੀ ਸੂਈ ਪੰਦਰਾਂ ਦਿਨਾਂ ਦੀ, ਉਹ ਵੱਛਾ ਦਾ
ਠੀਕ ਹੈ ਜੀ। ਪਹਿਲਾ ਸੂਆ ਸੂਈ ਦੱਸਦੇ ਆ
ਥਣ ਬੜਾ ਕੱਢਦੀ ਹਰਪ੍ਰੀਤ ਭਾਜੀ ਇਹ ਵੀ।
ਤੇ ਦੁੱਧ ਮੌਕੇ ਤੇ ਜਿਹੜਾ ਪੰਦਰਾਂ ਲੀਟਰ ਤਿਆਰ ਦੱਸਦੇ ਆ। ਆਹ ਵੱਛਾ ਇਹਦਾ ਦੁੱਧ ਬਾਰਾਂ ਲੀਟਰ ਦੱਸਣ ਚ ਭੁਲੇਖਾ ਲੱਗ ਗਿਆ, ਬਾਰਾਂ ਲੀਟਰ ਜਿਹੜਾ ਮੌਕੇ ਤੇ ਤਿਆਰ ਦੱਸਦੇ।
ਦੁੱਧ ਬਾਰਾਂ ਕਿਲੋ ਹਰਪ੍ਰੀਤ ਭਾਜੀ, ਹਜੇ ਹੁਣੇ ਲੱਥੀ ਆ ਵੈੜ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀ ਭਾਜੀ ਪੈਂਤੀ ਜੀ।
ਅੱਛਾ, ਤੇ ਇਹ ਕਿੰਨੇ ਦੀ ਦੇ ਦਈਏ?
ਹਾਂਜੀ, ਇਹ ਸੇਮ ਹੀ ਕਰ ਦਈਏ।
ਅੱਛਾ, ਇਹ ਬੱਤੀ ਬੱਤੀ ਦੀ ਕਰ ਦਈਏ।
ਹਾਂਜੀ, ਬੱਤੀ ਦੀ ਕਰ ਦਈਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜੇ ਕੋਈ ਜੋੜਾ ਹੀ ਪਾ ਲੂਗਾ ਤੇ ਹੋਰ ਕਰ?
ਜੋੜਾ ਹੀ ਸੱਠ ਹਜ਼ਾਰ ਦਾ ਭਾਈ ਦੇ ਦਾਂਗੇ।
ਅੱਛਾ, ਜੋੜਾ ਸੱਠ ਹਜ਼ਾਰ ਦਾ, ਤੀਹ ਤੀਹ ਹਜ਼ਾਰ ਦੇ ਹਿਸਾਬ ਨਾਲ ਦੇ ਦੇ।
ਹਾਂ, ਸੱਠ ਹਜ਼ਾਰ ਦਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਕੋਲ ਬਾਰਾਂ ਲੀਟਰ ਚਵਾ ਦੋਗੇ ਮੌਕੇ ਤੇ?
ਮੈਂ ਕਹਿੰਦਾ ਮੈਂ ਤਿੰਨ ਟਾਈਮ ਕੋਈ ਵੀਰ ਚੋਲੇ।
ਠੀਕ ਹੈ ਜੀ।
ਹਾਂਜੀ, ਆਹ ਢਾਲੀ ਮੈਂ ਆ ਗਈ ਜੀ ਹਰਪ੍ਰੀਤ ਭਾਜੀ, ਇਹ ਬੜੇ ਵੀਰਾਂ ਦੀ ਡਿਮਾਂਡ ਸੀ, ਕਹਿੰਦੇ ਮੀਣੀ।
ਤੇ ਹੁਣ ਆ ਗਏ ਸਿੰਘ ਹੀ ਬੜੇ ਖਤਰਨਾਕ ਜੇ ਇਹਦੇ ਤੇ।
ਹਾਂਜੀ, ਢਾਲੀ ਆ ਭਾਜੀ ਇਹ ਹਰਪ੍ਰੀਤ ਭਾਜੀ, ਢਾਲੀ ਆ, ਇਹਨੂੰ ਆਪਾਂ ਢਾਲੀ ਬੋਲ ਦਿੰਦੇ ਆ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਕੱਦ ਕਾਠ ਪੱਖੋਂ ਇਹ ਵੀ ਚੰਗੀ ਆ।
ਬਹੁਤ ਚੰਗੀ। ਮੈਂ ਖੋਲ ਕੇ ਵਿਖਾਉਣਾ ਤੁਹਾਨੂੰ। ਦਸ ਕਿਲੋ ਲੀਟਰ ਵਾਲਾ ਹਰਪ੍ਰੀਤ ਭਾਜੀ ਇਹ ਦੁੱਧ ਆ, ਹਜੇ ਹੁਣੇ ਆਈ ਹੈ।
ਦਸ ਲੀਟਰ ਦੁੱਧ ਜਿਹੜਾ ਵੀਰ ਜੀ ਹਣੀ ਮੌਕੇ ਤੇ ਤਿਆਰ ਦੱਸਦੇ ਆ। ਬਾਕੀ ਉਸ ਤਰ੍ਹਾਂ ਢਾਂਚਾ ਚੰਗਾ ਇਹਦਾ। ਲੈ ਜਾ ਵੀਰ ਜੀ। ਬਾਕੀ ਆਹ ਵੱਛਾ ਜਿਹੜਾ ਡਿੰਗਣ ਦਿਆ ਉਦੋਂ ਦਾ।
ਇਹ ਆਈ ਆ ਹਜੇ ਵੈੜ ਪਹਾੜੇ ਕਿੱਦਾਂ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਹਰਪ੍ਰੀਤ ਭਾਈ ਸੱਠ ਹਜ਼ਾਰ ਜੀ।
ਅੱਛਾ,
ਹਾਂ, ਦੁੱਧ ਦਸ ਕਿਲੋ ਲੀਟਰ ਵਾਲੇ ਦੇ ਥੱਲੇ ਹੋਊਗਾ।
ਤੇ ਬੱਚਾ ਕੀ ਇਹਦੇ ਮਗਰ?
ਬੱਚਾ ਇਹਦੇ ਨਾਲ ਕੱਟਾ ਜੇ, ਕੋਈ ਵੀਹਾਂ ਦੀ ਲਾ ਲੇ, ਕੋਈ ਮਹੀਨੇ ਦੀ ਲਾ ਲੇ, ਉਹ ਸਾਹਮਣੇ ਜੇ ਬੱਚਾ।
ਅੱਛਾ, ਆਹ ਵਾਲਾ ਕੱਟਾ ਜੇ ਇਹਦਾ, ਆਪਣੀ ਸਮਝਣਾ ਕੋਈ ਵੇਖ ਲੈ।
ਹਾਂ ਹਾਂ, ਕੱਟਾ ਜੇ। ਹਾਂਜੀ, ਆ ਵੇਖ, ਕੋਈ ਆਪਣੀ ਸਮਝਣਾ ਕੋਈ ਵੀ ਵੇਖ ਲੈ।
ਤੇ ਕਿੰਨੇ ਦੀ ਯੈਸ ਨੋ ਦੇ ਦੇਣ?
ਦੋ ਹਜ਼ਾਰ ਘੱਟ ਕਰ ਲਓ।
ਅਠਵੰਜਾ ਹਜ਼ਾਰ ਦੀ ਦੇ ਦੋਗੇ?
ਹਾਂਜੀ, ਵੇਖ ਲਓ ਜੇ ਕੋਈ ਹੈਗੀ ਕਰ।
ਚਲੋ ਮੌਕੇ ਤੇ ਮਾਨ ਹੋਰ ਕਾ ਸਤਵੰਜਾ ਦੀ ਕਰ ਦਈਏ
ਛਪੰਜਾ ਦੀ ਦੇ ਦੀ ਹਰਪ੍ਰੀਤ ਭਾਈ, ਪਚਵੰਜਾ ਦੀ ਕਰ ਦਈਏ, ਇਹ ਚੋਂ ਛੋਟ ਹੀ ਕਰਾਂਗੇ।
ਕਿ ਪਚਵੰਜਾ ਦੀ ਦੇ ਦਈਏ ਫਿਰ?
ਬਾਕੀ ਹਰਪ੍ਰੀਤ ਭਾਜੀ ਕੋਈ ਮੈਂ ਦਾ ਦੰਦ ਹਿਲਦਾ ਹੋਵੇ ਫੁੱਲ ਗਰੰਟੀ, ਚੋਣ ਮਾੜੀ ਹੋਵੇ ਫੁੱਲ ਗਰੰਟੀ।
ਠੀਕ ਹੈ ਜੀ, ਠੀਕ ਹੈ ਜੀ,
ਖੋਰੀ ਤੋਂ ਮੈਂ ਖੋਲ ਕੇ ਰੱਖਦੀ, ਦੁੱਧ ਤੇਰਾਂ ਚੌਦਾਂ ਕਿਲੋ ਮੈਂ ਦਿੰਦੀ ਹੁੰਦੀ ਆ।
ਠੀਕ ਹੈ ਜੀ,
ਹਾਂਜੀ, ਕੋਈ ਵੀਰ ਸਾਂਭਣ ਵਾਲਾ ਲੈ ਗਿਆ, ਦੁੱਧ ਤੇਰਾਂ ਚੌਦਾਂ ਕਿਲੋ ਨਾ ਕਰੇ ਤੇ ਮੈਂ ਇੱਥੇ ਬੈਠਾ।
ਠੀਕ ਹੈ ਜੀ।
ਹਾਂਜੀ, ਇਹ ਗੱਬਨ ਜੀ, ਇਹਦੇ ਹਜੇ ਦਸ ਬਾਰਾਂ ਦਿਨ ਜੇ ਤਰੀਕ ਦੇ ਹਿਸਾਬ ਨਾਲ।
ਤੇ ਆ ਗੱਬਨ ਜੇ ਦਾ? ਠੀਕ ਹੈ, ਤੋਰੋ ਹਾਂ ਫਿਰ ਇਹਨਾਂ ਨੂੰ।
ਜਾਂ ਖੋਲ
ਕੱਦ ਕਾਠ ਪੱਖੋਂ ਇਹ ਵੀ ਚੰਗੀ ਆ ਜਿਹੜੀ।
ਰਾਜੂ ਜਿਹੜਾ ਬੱਚਾ ਹੀ ਇੱਧਰ ਕਰਦੇ ਸੀ ਵੇਖ ਗੰਢੇ ਗਾਂ ਲਾਗੇ।
ਕੱਦ ਕਾਠ ਪੱਖੋਂ ਪੂਰੀ ਜਵਾਨ ਆ ਜਿਹੜੀ ਇਹ ਵੀ, ਤੇ ਥੱਲਿਆਂ ਵੀ ਚੰਗੀ ਤਿਆਰ ਹੁੰਦੀ ਆ। ਅਜੇ ਭਰਨਾ ਆ ਇਹਨਾਂ ਥੱਲੇ।
ਇਹ ਫੇਮ ਆਉਂਦੀ ਹੈ ਬਿਲਕੁਲ ਜੀ ਫਿਰ ਮੈਂ ਦੇ ਇਹਦੇ ਮਾਰ ਤੋਂ ਫਿਰ ਰੱਖੀ ਇਹਦੇ ਬੱਚਾ ਕਿੰਨਾ ਹੋਊ? ਹਰਪ੍ਰੀਤ ਭਾਜੀ, ਪੰਦਰਾਂ ਕਿਲੋ ਮੈਂ ਦੁੱਧ ਦਿੰਦੀ ਆ।
ਤੇ ਅੱਛਾ, ਠੀਕ ਹੈ।
ਹਾਂਜੀ, ਹਜੇ ਵਲੈਤਨ ਗਾਂ ਵਾਂਗੂ ਬਣੂ, ਹਜੇ ਕੱਖ ਵੀ ਨਹੀਂ ਬਣੀ।
ਤੇ ਠੀਕ ਆ, ਤਿਆਰ ਹੋਣੀ ਆ ਚੰਗੀ।
ਹਾਂਜੀ, ਤਿਆਰ ਐਣੇ ਐਣੀ ਪਛਾਣ ਹੁੰਦੀ ਹੁੰਦੀ ਆ।
ਠੀਕ ਆ। ਤੇ ਇਹਦਾ ਮੁੱਲ?
ਹਾਂਜੀ, ਮੁੱਲ ਇਹਦਾ ਭਾਜੀ ਨੱਬੇ ਹਜ਼ਾਰ ਜੀ।
ਅੱਛਾ, ਤੇ ਇਹ ਕਿੰਨੇ ਦੀ ਦੇ ਦਈਏ?
ਹਾਂਜੀ, ਤਿੰਨ ਘੱਟ ਕਰ ਲੈਂਦੇ।
ਅੱਛਾ, ਇਹ ਸਤਾਸੀ ਹਜ਼ਾਰ ਦੀ ਦੇ ਦਈਏ, ਵਿੱਚ ਹੋਰ ਕਰ ਦਈਏ, ਪਚਾਸੀ ਤੇ ਮੁਕਾ ਦਈਏ ਪੂਰੀ ਫਿਰ।
ਹਾਂਜੀ ਹਾਂਜੀ, ਕਰ ਦੋ ਪਚਾਸੀ, ਉਹ ਛੋਟ ਹੀ ਫਿਰ ਹਰਪ੍ਰੀਤ ਭਾਜੀ ਨਹੀਂ, ਕਿਉਂਕਿ ਬਾਕੀ ਮੈਂ ਬੜੀ ਨਸਲ ਦੀ ਜੇ, ਦੁੱਧ ਵਾਲੀ ਮੈਂ ਆ।
ਠੀਕ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਵਲੈਤਨ ਗਾਂ, ਕੱਦ ਵਜਨ ਵੇਖ ਲਓ ਕਿੰਨਾ ਮੈਂ ਦਾ।
ਤੇ ਹਾਂਜੀ ਹਾਂਜੀ ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਇਹ ਜਿਹੜਾ ਵੀਰ ਭਰਾ ਡੰਗਰ ਲੈਂਦਾ, ਚੋ ਕੇ ਆਪਣੀ ਤਸੱਲੀ ਕਰਕੇ ਖੜੋ। ਤੇ ਆਹ ਲਾਲ ਵੈੜ ਦਾ ਬੱਚਾ ਗਿੱਲਾ ਨਾੜੂ ਜੀ ਵਿਖਾ ਦਿਓ।
ਆਪਣੀ ਮਰਜ਼ੀ ਨਾਲ। ਠੀਕ ਹੈ, ਲਾਲ ਦਾ ਤੁਹਾਨੂੰ ਬੱਚਾ ਦਿਖਾਉਂਦੇ, ਜਰਸੀ ਦਾ ਜਿਹੜਾ।
ਹਾਂਜੀ, ਆਹ ਲਾਲ ਦਾ ਗਿੱਲਾ ਨਾੜੂ ਜਿਹਾ ਨਾਲ ਦੇ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ
ਇਹੋ ਦੋਵੇਂ ਹੀ ਆ ਬੱਚੇ, ਉਹ ਤੇ ਵਿਕਿਆ ਮਾਲ ਉਹਨਾਂ ਦੇ ਆ।
ਠੀਕ ਹੈ, ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ, ਤਸੱਲੀ ਕਰਕੇ ਜਿਹੜੀ ਕੋਈ ਚੰਗੀ ਲੱਗਦੀ ਲੈ ਜੇ, ਤੇ ਆਪਣੀ ਪਸੰਦ ਕਰਕੇ ਮਰਜ਼ੀ ਨਾਲ ਖੜੇ ਜੀ।
ਹਾਂਜੀ, ਬਾਕੀ ਆਪਣੀ ਕੋਈ ਵੀਰ ਤਸੱਲੀ ਕਰਕੇ ਖੜੇ। ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।